ਨਮਸਕਾਰ ਵੀਰ ਜੀ, ਸਾਰੇ ਵੀਰਾਂ ਨੂੰ Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਦੇਖੋ ਬਾਈ ਭਿੰਦੇ ਨਾਲ ਆ ਚੁੱਕੇ ਜੀ। ਅੱਜ ਵੀ ਬਾਈਆਂ ਛੇ ਸੱਤ ਲੈ ਕੇ ਝੋਟੀਆਂ ਲੈ ਕੇ ਆਂਦੀਆਂ, ਪਰ ਝੋਟੀਆਂ ਲਾਈਆਂ ਨਾ ਬਾਈ ਨੇ ਇੱਥੋਂ ਆ, ਪਰ ਲੱਗਦੀਆਂ ਐਵੇਂ ਜੋ ਉਧਰੋਂ ਲੈ ਕੇ ਆਂਦੇ ਆਂਦੇ ਆ। ਬਾਕੀ ਬਾਈ ਜੀ ਨਾਲ ਗੱਲਬਾਤ ਕਰਦੇ ਆ। ਬਾਈ ਜੀ ਸਤਿ ਸ਼੍ਰੀ ਅਕਾਲ, ਹੋਰ ਸੁਣਾਓ ਜੀ?
ਸਤਿ ਸ਼੍ਰੀ ਅਕਾਲ ਜੀ। ਵਧੀਆ ਜੀ। ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸੰਦੀਪ ਡੇਅਰੀ ਵੇਖਣਾ ਫਾਰਮ ਤੇ ਸਾਰਿਆਂ ਨੂੰ ਦਿਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਵਾਹ ਜੀ ਵਾਹ।
ਉਮੀਦ ਹੈ ਸਾਰੇ ਗੁਰੂ ਨੂੰ ਰਾਮਦਾਸ ਦੀ ਨਗਰੀ ਸਾਰੇ ਠੀਕ ਹੋਣਗੇ। ਹੋਰ ਸੁਣਾਓ, ਤੁਸੀਂ ਠੀਕ ਠਾਕ ਜੋ?
ਬੱਲੂ ਜੀ ਨਾਲ ਪਿੱਛੇ ਪਿੱਛੇ ਰਹਿਣ ਲੱਗੇ।
ਬੱਲੂ ਵੀ ਆਇਆ ਅੱਜ।
ਹਾਂਜੀ, ਹੋਰ ਭਾਜੀ?
ਬੱਲੂ ਜੀ ਕੀ ਹਾਲ ਆ?
ਠੀਕ ਠਾਕ ਭਾਜੀ, ਹੋਰ ਵਧੀਆ ਭਾਜੀ, ਵਧੀਆ।
ਸਭ ਠੀਕ ਠਾਕ? ਚਲੋ, ਕਿਵੇਂ ਚੱਲਦਾ ਕੰਮ?
ਬਹੁਤ ਵਧੀਆ, ਰੱਬ ਦੀ ਕਿਰਪਾ, ਬਹੁਤ ਵਧੀਆ ਜੀ।
ਚਲੋ ਵਧੀਆ ਜੀ।
ਬਹੁਤ ਵਧੀਆ ਕੰਮ ਚੱਲ ਰਿਹਾ ਜੀ।
ਗਰਮੀ ਬੁਰੀ ਕਹਿੰਦੇ ਬੱਲੂ ਨੇ ਕਹਿੰਦੇ ਘਰੇ ਜਾਂਦੇ
ਓਏ ਉਹ ਤਾਂ ਪੈਰੇ ਕਦੇ ਫੋਨ ਹੀ ਨਹੀਂ ਕਰੀਦਾ ਇਹਨੂੰ।
ਨਹੀਂ ਨਹੀਂ, ਉਹ ਕਦੋਂ ਫਿਰ ਦੁਪਹਿਰ ਵੀ ਜ਼ਿਆਦਾ ਹੁੰਦੀ, ਫਿਰ ਕਦੋਂ ਫਿਰ
ਆ। ਨਹੀਂ ਨਹੀਂ, ਫੱਕੀ ਲੋੜ ਵੀ ਕੀ ਆ।
ਹਾਂਜੀ,
ਹੁਣ ਠੰਡਾ ਮੌਸਮ ਹੋ ਗਿਆ ਤੇ ਮਾਲ ਡੇਲੀ ਆਈ ਆਈਦਾ ਜਾਈਦਾ, ਮਾਲ ਡੇਲੀ ਲੈ ਕੇ ਆਉਂਦੇ ਆ।
ਹਾਂ ਆਂਦਾ ਆਂਦਾ
ਇੱਥੇ ਪੰਜ ਸੱਤ ਮਈਆਂ ਨਾ ਡੇਲੀ ਪੱਕੀਆਂ ਵੱਜੀਆਂ ਰਹਿੰਦੀਆਂ ਨੇ।
ਪੱਕੀ ਆ ਭਾਜੀ, ਬਿਲਕੁਲ।
ਹਾਂ,
ਹੋਰ ਪਿੰਦਾ ਜੀ, ਵੇਖਿਆ ਮਾਲ ਫਿਰ ਤੈਨੂੰ?
ਹੋਰ ਸੁਣਾਓ, ਤੁਸੀਂ ਠੀਕ ਆ? ਵਧੀਆ, ਚੜ੍ਹਦੀ ਕਲਾ। ਹਾਂ, ਮਾਲਕ ਵੇਖ ਗਿਆ ਸੀਗਾ।
ਠੀਕ ਆ।
ਮਾਲ ਮਿੰਟ ਲੱਗਾ ਸੀ, ਐਂ ਹੀ ਵਿਕਿਆ ਸੀ।
ਏਦਾਂ ਹੀ ਕਰਮਾਂ ਵਾਲੀਆਂ ਵਿਕੀ ਜਾਂਦੀਆਂ ਭਾਜੀ, ਹਨਾ।
ਹਾਂ ਇਹ ਨਹੀਂ ਨਹੀਂ ਨਹੀਂ
ਹਾਂ
ਕੋਈ ਰਹਿ ਵੀ ਜਾਂਦੀ ਆ, ਸਾਰੀਆਂ ਦਾ ਨਹੀਂ ਹੁੰਦਾ ਵੀ ਜ਼ਰੂਰੀ ਸਾਰੀਆਂ ਵਿਕਣੀਆਂ, ਕੋਈ ਰਹਿ ਵੀ ਜਾਂਦੀ ਆ।
ਨਾ ਨਾ, ਚਲੋ ਅੱਜ ਫਿਰ ਕਿੰਨੀਆਂ ਫਿਰ?
ਤੇ ਅੱਜ ਝੋਟ ਮਈਆਂ ਦੇ ਪੰਜ ਹੀ, ਪਰ ਇੱਕ ਮਹੀਂ ਨਹੀਂ ਪਾਉਣੀ, ਉਹ ਸੂਈ ਤਾਜੀ ਆ, ਥੋੜੀ ਜਿਹੀ ਦੁੱਧ ਆ ਤੇ ਅਜੇ ਮਹੀਂ ਥੋੜੀ ਡਾਊਨ ਜੀ ਹੋਈ ਆ,
ਹਾਂ ਠੀਕ ਆ।
ਹਾਂ, ਹੁਣ ਚਾਰ ਚਾਰ ਪਾਵਾਂਗੇ ਮੱਝਾਂ ਤੇ ਇੱਕ ਪਾਵਾਂਗੇ ਵੈੜ।
ਤੇ ਉਹ ਸੈੱਟ ਕਰਕੇ ਮਹੀਂ ਪਾਵਾਂਗੇ। ਪਰਸੋਂ ਦੀ ਸੂਈ ਆ ਝੋਟੀ। ਅੱਜ ਚਾਰ ਮੱਝਾਂ ਪਾਉਣੀਆਂ ਵਾ, ਪਰ ਤਸਵੀਰਾਂ ਹੀ ਝੋਟੀਆਂ ਕਾਹਦੀਆਂ ਵਾ, ਹਰਿਆਣਾ ਹਰਿਆਣਾ ਕਰਦੀਆਂ ਆ।
ਹੂੰ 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 ਵਾਹ ਜੀ ਵਾਹ, ਚੰਗੀ ਝੋਟੀਆਂ ਇੱਥੋਂ ਲਈਆਂ, ਵੇਖ ਲਓ।
ਇੱਥੋਂ ਲਈਆਂ, ਲਈਆਂ ਇੱਥੋਂ ਹੈ ਹਰਿਆਣੇ ਦੀਆਂ।
ਆਹੋ,
ਆ ਜਾਓ ਫਿਰ।
ਪਰ ਪਤਾ ਗੱਲ ਕੀ ਬਣ ਗਈ, ਹਰਿਆਣਾ ਵੀ ਵੀਹ ਕਿਲੋਮੀਟਰ, ਹਰਿਆਣਾ ਕਿਹੜੀ ਦੂਰ ਵਾ।
ਹਾਂ ਨਹੀਂ
ਉਹ ਬੰਦਾ ਵੀ ਪੱਟੇ ਵੱਢਣ ਜਾਂਦਾ, ਉਹਨੂੰ ਫੋਨ ਆ ਜਾਂਦਾ, ਸਵੇਰੇ ਵੀਡੀਓ ਪਾ ਦਿੰਦਾ ਤਾਂ ਹਰਿਆਣੇ ਆਈ ਆ।
ਹਰਿਆਣਾ ਬਈ ਇੱਥੇ ਦੀ ਆ, ਸਹੀ।
ਬੰਦਾ ਪੁੱਛੇ ਹਰਿਆਣਾ ਕਿਤੇ ਇੱਥੇ ਜਿਹੀ ਆ, ਹਨਾ। ਆਪਾਂ ਇਧਰੋਂ ਇੱਕ ਪਾਸੇ ਝੋਨਾ ਲਾਉਣ ਦੇ ਕੰਮ ਧੰਦਾ ਕਰਦੇ ਆ, ਹਰਿਆਣੇ ਕਹਿੰਦੇ ਉਹਦੇ ਚਾਰ ਦਿਨ ਲੰਘ ਜਾਂਦੇ ਤਿੰਨ, ਇਹ ਕਹਿ ਦਿੰਦੇ ਆ ਗਈਆਂ ਰਾਤੀ ਹਰਿਆਣੇੋਂ।
ਹਾਂ ਹਾਂ,
ਹਰਿਆਣਾ ਕਿਹੜੀ ਆ ਕੇ ਮੈਂ ਤੇ ਹਰਿਆਣਾ ਹੀ ਆ ਹੋ ਗਿਆ ਹੁਣ, ਹਰਿਆਣੇ ਗਾਂਹ ਲੱਭਣਾ ਪੈਣਾ ਕੋਈ ਸ਼ਹਿਰ।
ਹਰਿਆਣਾ ਮੈਂ ਦੋ ਦਿਨ ਸੈੱਟ ਨਹੀਂ ਹੁੰਦੀ, ਬਸ ਲੱਭਣਾ ਪੈਣਾ
ਹਰਿਆਣਾ ਦੇ ਮੇਰੇ ਹਿਸਾਬ ਨਾਲ ਕਿਲੋ ਦਸ ਕਿਲੋ ਵੀਹ ਮੀਟਰ ਰਹਿ ਗਿਆ।
ਬੱਲੂ ਨਾਲ ਭਵਾ ਜਾਣਾ ਪਊ।
ਆਪਾਂ ਵੇਖੋ ਭਾਜੀ, ਹਰਿਆਣੇ ਜਾ ਕੇ ਵੀ ਉਧਰ ਜਾ ਕੇ ਵੀ ਛੇਲ ਲਵਾ ਕੇ ਆਉਣੀ, ਤੇ ਉਧਰ ਵੱਡੀਆਂ ਝੋਟੀਆਂ ਇੱਥੋਂ ਲਵਾ ਤੇ ਦੋਵਾਂ ਭਾ ਨਾ ਚਾਰ ਦੰਦ ਕੱਟੀ ਆ।
ਹਾਂਜੀ ਹਾਂ, ਬਸ ਬਸ। ਉਹ ਨਹੀਂ, ਇੱਥੇ ਬਹੁਤ ਚੰਗੇ ਆ। ਬਸ ਪਹਿਲਾ ਸੂਆ
ਪਹਿਲਾ ਸੂਆ
ਪਹਿਲਾ ਸੂਆ। ਖੋਲ ਬੱਲੂ, ਬੱਚਾ ਆ, ਬੱਚਾ ਤਾਜ਼ਾ ਬਿਲਕੁਲ ਤਾਜ਼ਾ ਤਾਜ਼ਾ ਕਟਾ ਵੇਖੋ,
ਖੋਲ ਬੱਲੂ, ਕਿੰਨਾ ਟਾਈਮ ਹੋਇਆ ਸੂਈ ਨੂੰ? ਬਾਜ ਮੋ ਕੱਟੀ ਕੱਟਾ।
ਆ ਕਿੱਦਾਂ ਲਾ ਲਓ ਭਾਈ।
ਵੇਖੋ ਭਾਜੀ ਕਟਾ ਵੇਖੋ, ਵੇਖੋ ਝੋਟੀ ਪਰਾਂ ਲੈ ਜਾ ਬਾਹਰ ਨੂੰ।
ਲਓ ਜੀ, ਵੇਖੋ ਕਰਾਂ ਦੀ ਵੇ ਸੋਹਣੀ ਝੋਟੀ, ਵੱਡੀ ਝੋਟੀ, ਪਹਿਲਾ ਸੂਆ।
ਪਹਿਲਾਂ ਕੱਟੀ ਵੇਖੋ, ਵੇਖੋ ਲੇਵਾ। ਚੱਲ ਵੀ ਭਾਜੀ ਮੈਲੇ ਤੇ ਅੱਜ, ਚੱਲ ਵੀ ਮੈਲੇ ਤੇ, ਵੇਖੋ ਮੈਲੇ ਤੇ ਚਲੀ ਝੋਟੀ ਅੱਜ।
ਹਾਂਜੀ ਹਾਂ, ਚੱਲ ਵੀ ਚੱਲ ਵੀ ਚੱਲ ਆ ਜਾ ਵੀ।
ਪਸ਼ੂ ਪਤਾ ਨਹੀਂ ਲੱਗਦਾ।
ਐ ਭਾਜੀ ਝੋਟੀ ਕਿ ਨਹੀਂ
ਮੈਂ ਨਜ਼ਾਰੇ ਬੰਦਾ ਜੀ ਸਿਰਾ।
ਭਾਜੀ? ਸਾਡੇ ਇਲਾਕੇ 'ਚ ਬੜੀ ਬੜੀ ਝੋਟੀ ਆ, ਐਵੇਂ ਕਹੀ ਆ ਹਰਿਆਣੇ ਹਰਿਆਣੇ ਇੱਥੇ ਬਹੁਤ ਬਹੁਤ ਮਈਆਂ ਨੇ।
ਹੂੰ
ਫਿਰ ਚੋਣ ਪਸਮਾ ਬਹੁਤ ਠੰਡੀ ਧੀਰੀ, ਕੱਦ ਵੇਖੋ ਕੱਟੀ ਦਾ, ਵੱਡੀ ਝੋਟੀ ਆ।
ਸੋਹਣੀ ਸੋਹਣੀ ਝੋਟੀ। ਹਾਂਜੀ ਫਿਰ।
ਜੇ ਤੇ ਭਾਜੀ ਉਧਰੋਂ ਲਿਆਂਦੀ ਹੁੰਦੀ ਤੇ ਫਿਰ ਅਸੀਂ ਵੀ ਕਹਿਣਾ ਸੀ ਇੱਕ ਤੀਹ ਦੀ ਦੇਣੀ ਆ, ਪਰ ਹੁਣ ਨਹੀਂ ਇੱਕ ਤੀਹ ਦੀ, ਮੁੱਲ ਇਹਦਾ ਲੱਖ ਰੁਪਈਆ ਤੇ ਨੱਬੇ ਹਜ਼ਾਰ ਦੀ।
ਹੂੰ ਹੂੰ ਚਲੋ ਬਿਲਕੁਲ।
ਵੇਚਣ ਵਾਲੇ ਮੁੱਲ ਪਾ ਦਈਏ ਤੇ ਵੇਚ ਦਈਏ ਪਰਾਂ, ਹੋਰ ਲੈ ਆਵਾਂਗੇ ਹਨਾ।
ਹਾਂ, ਹੋਰ ਲਿਆਵਾਂਗੇ।
ਹਾਂਜੀ ਹਾਂਜੀ
ਕੱਟੀ ਵੇਖੋ
ਹੋ ਜੂਗਾ ਮਾਨਦਾਨ?
ਹਾਂਜੀ ਕਰਨਾ ਮਾਰ ਲੈਣਾ ਕਰਦਾ, ਛੱਡ ਦਾਂਗੇ ਦੋ ਹਜ਼ਾਰ ਰੁਪਇਆ ਹੋਰ।
ਦੱਸੋ ਫਿਰ।
ਪਚਾਸੀ ਦੀ
ਜਾਣ ਦੋ।
ਜਾਂ ਹਾਂ ਹਾਂ ਨਹੀਂ
ਹਾਂ, ਵੇਖ ਲਓ, ਪਚਾਸੀ ਹਜ਼ਾਰ।
ਜੈਸ ਹੈ ਨਾ, ਚਾਰ ਦੰਦ ਵਾ।
ਹਾਂ, ਨਹੀਂ ਚਲਣ ਦੋ। ਚਲੋ ਵੇਖੀ ਚਲੋ ਰੇਟ।
ਇਹ ਕੱਟੀ ਜਿਹੜੀ ਆ ਨਾ, ਇਹਨੂੰ ਇੱਕ ਤੇ ਚੁੰਗਿਆ ਬੱਚਾ ਗਿਆਰਾਂ ਵਜੇ, ਹੁਣ ਝੋਟੀ ਪਸਮਾਈ ਪਹਿਲਾਂ ਝੋਟੀ ਠੰਡੀ ਵੇ, ਐਵੇਂ ਬਹਿ ਇਹਦੇ ਥੱਲੇ ਬਹਿ ਜਾ, ਮਾੜੀਆਂ ਮਾੜੀਆਂ ਹਜੇ ਭਲਾ।
ਹਾਂਜੀ। ਅੱਛਾ। ਹੂੰ ਪਹਿਲੇ ਪਹਿਲੇ ਸੂਈ ਆ।
ਪਲਾ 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 ਪਲਾ।
ਪਹਿਲਾਂ ਚੌਕੀ ਕੱਟੀ ਭਾਜੀ, ਸੀਲ ਠੰਡੀ, ਕੋਈ ਗੱਲ ਨਹੀਂ ਕਰਨ ਵਾਲੀ।
ਹਾਂ, ਪਹਿਲਾਂ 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 ਵੇਖ ਵੇਖੋ
ਨਾਲੇ ਬਿੰਦੀਆਂ ਵੇ ਕਿਹੜੇ ਮੋਟੇ ਮੋਟੇ।
ਪਰ ਪਰਸੋਂ ਪਰਸੋਂ ਦੀ ਸੂਈ ਆ।
ਵੇਖੋ, ਐ ਟੌਪ ਦੀ ਆ ਝੋਟੀ।
ਖੋਲੋ ਖੋਲੋ ਕਰਾਂ ਦੇ
ਖੋਲ ਬੰਨੋ, ਆ ਵੇਖੋ, ਇਹ ਪਰਸੋਂ ਦੀ ਭਾਜੀ ਸੂਈ।
ਕੱਟਾ।
ਇਹ ਕੱਟੀ ਨਾੜੂ ਜਿਹਾ ਇੱਥੇ ਆ ਡਿੱਗ ਆ ਭਰਾਵਾ, ਨਾੜੂ ਜਿਹਾ ਸਾਹਮਣੇ ਵੇਖ ਲੋ ਗਿੱਲਾ ਦੇ। ਨਹੀਂ ਮੈਂ ਲੱਥ ਗਿਆ।
ਆ ਨੇ ਹੁਣ ਹੁਣ ਦੇਖ ਗਿਆ।
ਹਾਂਜੀ, ਲੱਥ ਜਾਂਦੇ ਇਦਾਂ।
ਚੱਲ ਬਈ,
ਪਹਿਲਾ ਸੂਆ।
ਪਹਿਲਾ ਸੂਆ ਝੋਟੀ ਵੇਖੋ ਕਰਾਂ ਦੀ।
ਹਾਂਜੀ, ਦੁੱਧ ਦੇ ਦੇਗੀ ਭਾਜੀ ਕੋਈ ਸੱਤ ਅੱਠ ਕਿਲੋ। ਇਹ ਤੇ ਬੋਲੇ ਬਾਲੇ ਆ ਝੋਟੀਆਂ ਥੱਲੇ।
ਬਿਲਕੁਲ।
ਵੇਖੋ ਝੋਟੀ ਨੂੰ ਥਣ ਸਪੈਸ਼ਲ ਥਣ ਲੱਗਾ ਤੇ ਵੇਖੋ ਕੱਟੀ।
ਨਹੀਂ ਨਹੀਂ, ਸੋਹਣੀ ਝੋਟੀ ਆ, ਬਿੰਦੀਆਂ ਲੇਵਾ।
ਕੱਟੀ ਦੁੱਧ ਚਵਾ ਦੂ ਅੱਠ ਨੌ ਦਸ ਕਿਲੋ, ਅੱਠ ਕਿਲੋ ਚਵਾਈ ਜਾਏ ਬੜਾ।
ਹੂੰ ਹੂੰ
ਠੰਡੀ ਸੁਨੱਖੀ ਬੜੀ ਆ। ਲੈ
ਆ ਲੈ।
ਆਹ ਕੱਟੀ ਐ ਇਦਾਂ ਠੰਡੀ ਆ ਵੀ ਭਲਾ ਇੱਥੇ ਖਲਾਰ ਕੇ ਚੋਲੋ ਭਾਜੀ, ਐਦਾਂ ਠੰਡੀ ਆ ਭਲਾ ਇੱਥੇ
ਹੈ।
ਜਿੱਥੇ ਮਰਜ਼ੀ ਖਿਲਾਰ ਲਓ,
ਖਲਾਰ ਕੇ ਚੋਲੋ ਤੂੰ।
ਹਾਂ ਹੂੰ
ਬਾਲੀ ਸੀਲ ਵਾ। ਥਣ ਵੇਖੋ ਭਾਜੀ, ਕੱਟੀ ਦੀਆਂ ਸਫਾਈਆਂ ਵੇਖੋ। ਡੰਗਰਾਂ 'ਚ ਚਾਰ ਪੰਜ ਪਾਉਣੇ ਆ, ਪਰ ਐਡਮਾਂ ਹੀ ਐਡਮਾਂ ਹੀ।
ਸਿਰਾਈ। ਹਾਂਜੀ ਫਿਰ।
ਮੁੱਲ ਇਹਦਾ ਵੇਖ ਲੈ ਵੀ ਮੁੱਲ ਜਾਇਜ਼ ਹੀ ਆ ਨਾ, ਪਰ ਜ਼ਿਆਦਾ ਤੇ ਨਹੀਂ ਨਾ ਅਸੀਂ ਡਏ ਕੀਤਾ ਨੇ ਝੋਟੀ ਦਾ ਮੁੱਲ ਕਹਿਣਾ।
ਨਹੀਂ ਨਹੀਂ, ਜੈ ਜੀ ਜੈ।
ਝੋਟੀ ਵੇਖ ਲੈ ਕਿੱਡੀ ਆ, ਉਹ ਚੋਂ ਐਵੇਂ ਸੌ ਦੋ ਸੌ ਰੁਪਇਆ ਜਿਹਨੂੰ ਛੋਟ ਕਰਨੀ ਆ, ਭਾਵੇਂ ਕੋ ਲਾਉਣ ਅੱਸੀ ਬਿਆਸੀ ਲਾਉਂਦਾ ਰਹੇ, ਉਹਦਾ ਕੀ ਫਾਇਦਾ।
ਨਾ ਨਾ।
ਇਹਦਾ ਮੁੱਲ ਹੈਗਾ ਜੋ ਪਝੱਤਰ ਹਜ਼ਾਰ ਰੁਪਈਆ।
ਅੱਛਾ, ਠੀਕ ਆ।
ਹਾਂਜੀ, ਤੇ ਵੇਖ ਲਓ ਕੱਟੀ।
ਹਾਂ ਹਾਂ ਨਾ ਸੱਤਰ ਦੀ ਦੇ ਦਾਂਗੇ ਭਾਜੀ।
ਚਲੋ ਸੱਤਰ ਹਜ਼ਾਰ ਦੀ ਚੱਲਣ ਦੋ, ਠੀਕ ਆ।
ਹਾਂਜੀ, ਦੇ ਦਈਏ, ਵੇਖ
ਕਿ ਹੋਰ
ਨਹੀਂ ਵੇਖ ਤੁਸੀਂ ਦੱਸੋ ਗੱਲ।
ਲੈ ਕਰਨਾ
ਇਹ ਤਾਂ ਬਈ ਆਊਗਾ ਥੱਲੇ ਹੋਰ।
ਨਹੀਂ ਆਉਣਾ ਆਣਾ ਭਾਜੀ ਕੀ ਆ ਉਹਦਾ ਇੱਕ ਗੱਲ ਵਾ, ਤੁਸੀਂ ਇਹ ਵੇਖੋ ਵੀ ਮਾਲਵਾ ਹਰਿਆਣੇ ਨੂੰ ਇਹਨਾਂ ਕੀਤਾ ਪਰਾਂ ਕਿ ਨਹੀਂ।
ਹਾਂ, ਨਹੀਂ ਇਹ ਨਾ ਪੈ।
ਮਈਆਂ ਸਾਰੀਆਂ ਉਧਰ ਦੀਆਂ ਮਈਆਂ ਦੀਆਂ ਕੱਟੀਆਂ ਵਾ, ਕੱਟੀਆਂ ਬਹੁਤ ਜ਼ਿਆਦਾ
ਹਾਂ,
ਪਰ ਪਰ ਆ ਕੱਟੀ ਵੇ, ਜਿੱਦਾਂ ਮਰਜੀ ਐ ਇੱਧਰ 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 ਵੇਖ, ਜਿੱਦਾਂ ਐ ਬਹਿ ਜਾ।
ਚੰਗੀਆਂ ਵਾ। ਵੇਖ ਸੰਦੀਪ ਸਿੰਘ,
ਆ ਆ ਚੀਜ਼ ਆ ਵੇ।
ਵੇਖ ਝੋਟੀ ਨੂੰ ਥਣ।
ਆ ਆ ਚੀਜ਼ਾਂ ਵੇਖ, ਜਿੱਦਾਂ ਮਰਜੀ ਐ ਬਹਿ ਕੇ ਐ
ਇਹ ਮਾੜੀ ਮਾੜੀ ਭਲਦੇ ਠੰਡੀ ਧੀਰੀ।
ਦੋ ਹੀ ਛੱਡ ਦਈਏ।
ਐ
ਚਲੋ ਠੀਕ ਆ, ਅਠਾਹਠ ਦੀ ਕੱਟੀ ਦੇ ਦਾਂਗੇ,
ਅਠਾਹਠ ਹਜ਼ਾਰ ਦੀ, ਬਿਲਕੁਲ।
ਪਰ ਪਰ ਕੱਟੀ ਤੇ ਬਹਿਣ ਦਾ ਨਜ਼ਾਰਾ ਉਦਾਂ ਹੀ।
ਛੋੜ ਹੀ ਹੋਣੀ ਬਸ ਹੁਣ ਸੌ ਦੋ ਸੌ।
ਅਠਾਹਠ ਦੀ ਕੱਟੀ ਦੇ ਦਾਂਗੇ ਵੀਰ, ਨਜ਼ਾਰੇ ਲਓ ਜਿਹੜਾ ਲੈ ਜੂ।
ਚਲੋ। ਹਾਂ ਹਾਂ
ਇਹ ਰੇਟ ਲੱਭਦੇ ਨਹੀਂ।
ਨਹੀਂ ਲੱਭਣੇ। ਆ ਜੋ ਵੱਡੀ ਝੋਟੀ।
ਅੱਛਾ, ਇਹ ਵੀ ਚੌਗੀ, ਇਹ ਕੱਟੀ ਹੈਗੀ ਦੂਜਾ ਸੂਆ, ਪਿਓਰ ਉਧਰ ਦੀ ਕੱਟੀ ਆ,
ਅੱਛਾ। ਹਾਂ, ਗੱਬਣ ਗੱਬਣ।
ਛਿੱਗੀ ਹੈ, ਗੱਬਣ ਗੱਬਣ।
ਗੱਬਣ। ਵੇਚ ਜੂ ਤੇ ਵੇਚ ਦਾਂਗੇ, ਨਹੀਂ ਤੇ ਅਗਲੀ ਵਾਰ ਵੇਚ ਦਾਂਗੇ।
ਅੱਛਾ, ਵਾਹ ਜੀ ਵਾਹ।
ਆ ਜਾਓ,
ਚਾਰ ਦੰਦ ਦੀ?
ਆਹ ਵੇਖ ਲਓ ਤੁਸੀਂ ਆਪ ਹੀ।
ਛੇ ਛੇ
ਛਿੱਗੀ ਹੈ, ਛਿੱਗੀ ਹੈ।
ਛੇ ਹੋ ਗਈ, ਛਿੱਗੀ ਪੁੱਟਣ ਲੱਗੀ ਹੈ ਜੀ।
ਛੇ, ਹਾਂ ਛੇ।
ਹਾਂ, ਛਿੱਗੀ ਆ।
ਫੜ ਬੱਲੂ,
ਖੋਲ ਲਓ, ਵੇਖੋ ਬਈ ਝੋਟੀ ਵੇਖੋ ਕਰਾ ਦੇਣਾ ਇਹ ਗੱਲ ਕੀ ਆ, ਦੇਖੋ ਇਧਰੋਂ ਲਈ ਜਾਂਦੇ।
ਵੇਖੋ ਭਾਜੀ, ਉਧਰੋਂ ਹਰਿਆਣੇ ਤੋਂ ਡੇਢ ਦੋ ਲੱਖ ਰੁਪਈਆ ਕਿਸੇ ਨੇ ਮੰਗਿਆ ਝੋਟੀ ਦਾ। ਧਿਆਨ ਨਾਲ ਆਖਰੀ ਕੱਟੀ ਤਲਕਦੀਆਂ ਬੜੀਆਂ ਝੋਟੀਆਂ ਦੇ ਲੈ ਜੂ ਝੋਟੀ ਚਾਰ ਪੰਜ।
ਹਾਂ, ਧਿਆਨ ਨਾਲ ਧਿਆਨ ਨਾਲ। ਲੈ ਜਾਣੇ ਲੈ ਜਾਣੇ, ਬਹੁਤ ਵੱਡੀ ਝੋਟੀ ਬਈ। ਇੱਥੋਂ ਲੈ ਪੈਂਦਾ
ਇੱਥੋਂ ਲਈ ਝੋਟੀ ਭਾਜੀ, ਇੱਥੋਂ ਲਈ ਆ। ਐਵੇਂ ਗੱਪਾਂ ਵੱਢੀ ਜਾਈਏ, ਉੱਥੋਂ ਚੱਲ ਗਏ, ਉੱਥੋਂ ਚੱਲ ਗਏ, ਇੱਥੋਂ ਮਈਆਂ ਲਈਆਂ।
ਨਹੀਂ ਨਹੀਂ, ਲੋੜ ਨਹੀਂ, ਲੋੜ ਨਹੀਂ ਭਾਈ ਨਾ।
ਭਾਜੀ ਆਪਣਾ ਘਰ ਦਾ ਕੰਮ ਸਾਹਮਣੇ, ਸਾਰੇ ਕੰਮ ਮਾਲ ਹੀ ਵੇਚਣ ਡੇ ਆ। ਵੇਖੋ ਝੋਟੀ ਲੈ ਕੇ ਵੀ ਇੱਥੋਂ ਤੇ ਉਧਰ ਦੀਆਂ ਕਹਿਣੀਆਂ ਤਾਂ ਫਾਇਦਾ ਕੀ ਆ?
ਬਿਲਕੁਲ ਭਾਜੀ,
ਨਹੀਂ ਨਹੀਂ, ਉਹਦਾ ਉਹਦਾ ਭਾਜੀ ਫਾਇਦਾ ਨਹੀਂ ਕੋਈ ਨਾ।
ਉਹ ਤਾਂ ਫਾਇਦਾ ਨਹੀਂ। ਨਹੀਂ ਨਹੀਂ ਨਾ, ਕਿਉਂ ਮਸ਼ਹੂਰੀ ਕਰਨੀ ਕਿਸੇ ਦੀ?
ਉਹਦਾ ਮਜ਼ਾ ਨਹੀਂ ਹੈਗਾ ਜਦੋਂ ਆਪਣਾ ਟਾਈਮ ਨਹੀਂ ਲੱਗਾ ਜਾਣ ਦਾ।
ਨਾ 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 ਨਾ।
ਜੇ ਨਾ ਜੀ ਲੋੜ ਹੀ ਨਹੀਂ।
ਆਜ ਲਾ ਕੇ ਮਸ਼ਹੂਰੀ ਕਰੋ ਭਾਈ, ਲਈ ਕਿ ਨਹੀਂ?
ਆਪਣੇ ਏਰੀਆ ਦੀ ਕਰੋ, ਸਾਡੇ ਏਰੀਆ ਦੀ ਕਿੱਡੀ ਕਿੱਡੀ ਮਹੀਂ ਆ।
ਆ ਗੱਡੀ ਮੈਂ
ਆਪਾਂ ਇਹ ਲੋਕਾਂ ਦਾ ਦਿਮਾਗ ਭਾਂ ਲਿਆ ਕੇ ਆਪਣੀਆਂ ਮਹੀਆਂ ਤੇ ਮਸ਼ਹੂਰੀ ਦੂਜੇ ਪਾਸੇ ਕਰਦੇ ਤੇ ਆਪਣੇ ਨੂੰ ਕਹਿੰਦੇ ਸਾਡੀਆਂ ਮਹੀਆਂ ਨਹੀਂ ਦੁੱਧ ਦਿੰਦੀਆਂ।
ਆ ਦੂਜੇ ਪਾਸੇ ਕਰ। ਨਾ ਨਾ ਨਾ, ਗੱਲੇ ਬਹੁਤ ਸੋਹਣੀ ਆ।
ਅਕਲ ਵੇਖੋ ਕਿੱਦਾਂ ਦੀਆਂ ਝੋਟੀਆਂ ਨੇ।
ਬੋਲੋ।
ਝੋਟੀ ਭਾਜੀ ਹੈਗੀ ਆ ਡੇਢ ਲੱਖ ਦੀ,
ਬਾਹਰ ਸਾਰਾ ਵੇਖੋ ਟੋਰ।
ਹਾਂ,
ਝੋਟੀ ਦਾ ਇੱਕ ਵੀਹ ਦੀ
ਦੇ ਦਾਂਗੇ ਭਾਜੀ, ਇੱਕ ਦਸ ਦੀ ਦੇ ਦਾਂਗੇ। ਹਾਂ,
ਚਲੋ ਚਲੋ, ਜਾਣ ਦੋ, ਇੱਕ
ਆ ਦੇ ਦਾਂਗੇ। ਦਸ ਦੀ,
ਠੀਕ ਹੈ, ਠੀਕ ਹੈ,
ਲੱਖ ਦਾ ਜਾਣ ਦੇ,
ਇੱਕ ਦਸ ਦੀ ਝੋਟੀ।
ਛੋਟਾ ਠੀਕ ਹੈ ਹੁਣ।
ਜਾਣ ਦੇ।
ਵੇ ਵੀਰ
ਹਾਂ, ਠੀਕ ਹੈ।
ਚਲੋ ਬਿਲਕੁਲ, ਵੱਡੀ ਜੁੱਟ ਨੇ, ਜਾਣ ਦੇ।
ਸਿੰਘ ਵੇ ਝੋਟੀ ਦਾ, ਫਿਰ ਠੰਡੀਆਂ,
ਵੇਖ ਕਾਦ ਵੇਖ ਕਿਦਾ।
ਹਾਂ, ਆ ਮੇਨ ਆ ਵੇ।
ਭਾਵੇਂ ਮੂੰਹ 'ਚ ਹੱਥ ਵਾੜ ਛੱਡ ਝੋਟੀਆਂ ਦੇ। ਆਹ ਵੇਖੋ, ਇਹ ਥੋੜਾ ਕੋਈ ਗੱਲ ਹੈਗੀ ਆ। ਸਿੰਘ ਵੇਖੋ ਝੋਟੀ ਦਾ, ਰੰਗ ਵੇਖੋ।
ਚਲੋ ਆ ਨੂਰਾ
ਇਹ ਇੱਧਰ ਦੀ ਮਹੀਂ ਤੁੱਕੀ ਤਿਆਰ, ਇੱਕ ਦੋ ਦਿਨ ਲੈਂਦੀ, ਦੁੱਧ ਲੈ ਜੂ, ਦੇ ਦੂਗੀ ਨੌ ਦਸ ਕਿਲੋ ਖੁੱਲਾ ਡੁੱਲਾ।
ਤਿਆਰ ਹੀ ਆ। ਹੂੰ, ਤੋਰੇ ਬਲੂਆ।
ਲਓ ਜੀ ਭਾਈ,
ਲਓ ਜੀ, ਇਹ ਵੇਖੋ ਹੁਣ।
ਬਹੁਤ ਚੰਗੀ ਮਹੀਂ ਭਾਜੀ। ਲੇਵਾ ਵੇਖੋ ਮਹੀਂ ਦਾ, ਹਜੇ ਦਿਨ ਮਹੀਂ ਨੇ ਦੋ ਤੇ ਚਾਰ ਦਿਨ ਲੈ ਜਾਣੇ ਆ।
ਬਸ ਠੀਕ ਹੈ।
ਖੱਬਾ ਡਾ ਦੂ ਮਹੀਂ ਥੱਲੇ ਚੱਡੇ ਦਾ।
ਚਲੋ ਖੱਬਾ ਹੀ, ਖੱਬਾ ਹੀ ਹੈ ਜੀ।
ਹਾਂਜੀ, ਪੰਡਲੇ ਵੀ ਲਾਉਣੀ ਮਹੀਂ ਨੇ।
ਦੇਖੀ ਰੇਟ ਬੰਦਾ ਹੁਣ ਇਹਦਾ।
ਰੇਟ ਪਤਾ ਗੱਲ ਕੀ ਕਹੇ, ਰੇਟ ਬੜਾ ਟ੍ਰੈਂਡ ਚੱਲਦਾ। ਉਹ ਇੰਨੇ ਮੰਗਦਾ ਸੀ ਯਾਰ, ਉਹ ਆਪਣੀ ਮਹੀਂ ਤੇ ਮੰਗਦਾ ਸੀ, ਆਪਣੀ ਤੇ ਮੰਗੇ ਆ।
ਆ ਆਪਦੇ ਮੰਗੇ, ਸਹੀ ਗੱਲ ਹੈ।
ਆਹ ਆਪਾਂ ਨੂੰ ਭਾਰ ਪੈਂਦੀ, ਆਪਾਂ ਮੰਗੇ ਸਾਡੇ ਲੋਕੇ ਦੋ ਮੰਗੇ ਨਾ, ਠੀਕ ਆ ਨਾ।
ਬਿਲਕੁਲ ਬਿਲਕੁਲ, ਜੋ ਮੰਗੇ ਜੋ ਮਰਜ਼ੀ ਮੰਗੇ। ਹਾਂਜੀ ਫਿਰ
ਇਹਦਾ ਮੁੱਲ ਹੈਗਾ ਅੱਸੀ ਹਜ਼ਾਰ ਰੁਪਈਆ, ਅੱਸੀ ਹਜ਼ਾਰ, ਇਹ ਚੋਂ ਪੰਜ ਹਜ਼ਾਰ ਛੋੜ
ਅੱਸੀ ਹਜ਼ਾਰ ਪਝੱਤਰ। ਇਹ ਕੀ ਆ, ਭੁਲੇਖਾ ਪੈ ਗਿਆ, ਭੁਲੇਖਾ ਤੇ ਪੈ ਗਿਆ।
ਹੈ। ਬੜੀ ਚੰਗੀ ਮਹੀਂ ਸੰਦੀਪ ਸਿੰਘ, ਦਸ ਹਜ਼ਾਰਾਂ ਨੇ ਥਣ ਵੇਖ ਮੈਂ ਇਹਨੂੰ ਲੱਗਾ
ਬੱਲੂ ਬੱਲੂ ਅੱਖਾਂ ਅੱਖਾਂ ਪੱਕਾ ਰਹਿ ਗਿਆ ਕਿ ਭੁਲੇਖਾ ਪੈ ਗਿਆ।
ਕਾਹਦਾ। ਨਹੀਂ ਨਹੀਂ, ਮਹੀਂ ਮਹਿੰਗੀ ਲਈ ਆ, ਦੁੱਧ ਵਾਲੀ ਮਹੀਂ ਆ, ਆਪਣੇ ਅੱਖਾਂ ਥਾਣੀ ਨੰਗੀ ਮਹੀਂ ਭਾਜੀ।
ਪਝੱਤਰ ਹਜ਼ਾਰ ਤੇ ਬੱਲੂ ਕਿੰਨੇ?
ਤੇ ਸੱਤਰ ਹਜ਼ਾਰ ਦੇ ਦਾਂਗੇ ਭਾਜੀ। ਹਾਂ ਨਾ,
ਸੱਤਰ ਦੇ ਦਾਂਗੇ, ਸੱਤਰ ਹਜ਼ਾਰ ਦੀ ਦੇ ਦਾਂਗੇ
ਦੋ ਹੀ ਕਿਉਂ ਮੈਨੂੰ ਪਹਿਲਾਂ ਪਤਾ ਸੀ।
ਪੂਰੇ ਪੈਂਹਠ ਦੀ ਫਿਰ
ਹਾਂ ਹਾਂ,
ਹੈ, ਫਿਰ ਪੂਰੇ ਪੈਂਹਠ ਦੀ,
ਹਾਂ, ਹੁਣ ਆਏ ਸਹੀ ਟਿਕਾਣੇ ਨਾ। ਬਿਲਕੁਲ, ਐਡੇ ਸੋਹਣੀਆਂ ਝੋਟੀਆਂ ਨਾ, ਮੁੱਲ ਕੁਝ ਨਹੀਂ ਕੀਤਾ।
ਚੌਂਹਠ ਹਜ਼ਾਰ ਦੀ ਦੇ ਦਾਂਗੇ ਮਹੀਂ।
ਕਿਉਂ
ਹੈ ਕਿ ਨਹੀਂ ਡੇਢ?
ਹੈਗਾ ਰੇਟ
ਤਰੇਹਠ ਹਜ਼ਾਰ ਰੁਪਏ ਦੀ ਹਾਂ ਨਾ ਦੇ ਦੇਣੀ ਅੱਜ।
ਹੋਰ ਕਰੋ, ਸਸਤੀ ਆਈ ਆ।
ਦੇ ਦੀ ਹੁਣ ਤਰੇਹਠ ਦੀ, ਹੁਣ ਹਜ਼ਾਰ ਪੰਜ ਸੌ ਰੁਪਈਆ ਪੈਣਾ ਸੰਦੀਪ ਵੀਰ।
ਨਹੀਂ, ਹੋਰ ਜਾਣ ਦੋ, ਸਸਤੀ ਆਈ ਆ।
ਨਹੀਂ ਨਹੀਂ, ਸਸਤੀ ਨਹੀਂ ਆਈ।
ਨਹੀਂ ਨਹੀਂ ਨਹੀਂ,
ਨਹੀਂ ਨਹੀਂ, ਬਾਹਰ ਦੀ ਲਈ ਆ ਤੇ ਤਰੇੜ ਦੀ ਦੇਣ ਦੇ, ਹੋਰ ਕੀ ਕੀਤਾ?
ਆ ਬਾਹਰ ਦੀ ਲੈ ਲੈ।
ਹੋਰ ਫੇਰ ਕੀ ਕੀਤਾ ਬਸ।
ਚਲੋ ਜਾਣ ਦੋ ਤਰੇੜ ਦੀ, ਜਾਣ ਦੋ, ਕੋਈ
ਭਾਜੀ ਮੁੱਲ ਕੀ ਮਈ ਦਾ?
ਹਾਂ,
ਕੋਈ ਨਹੀਂ ਹੁੰਦਾ। ਆ ਜਾਓ ਗਾਂ ਗਾਂ ਕੱਪੜੇ ਵੀ ਦੇਖ ਸੂਈ।
ਇਹ ਭਾਜੀ ਪਰਸੋਂ ਦੀ ਸੂਈ ਹੋ, ਪਿਓਰ ਵੱਡੀ ਪੰਜਾਬ ਦੀ ਜਰਸੀ ਤੇ ਨਾੜੂ ਗਿੱਲਾ ਨਾਲ ਬੱਚੇ ਦਾ ਬੱਚਾ।
ਅੱਛਾ ਬੱਚਾ, ਚੱਲ ਬਈ ਵੇਖ, ਥਣ ਵੀ ਲੱਗਾ ਸੁੰਬਾ ਹੀ।
ਚਲੋ ਸ਼ੇਰਾ ਆ ਗਿੱਲਾ ਗਿੱਲਾ ਨਾੜੂ ਨਾਲ।
ਵੇਖੋ ਠੰਡੀ ਤੇਰੀ ਭਾਜੀ ਬੜੀ ਆ ਤੇ ਘੱਟੋ ਘੱਟ ਵੀਹ ਕਿਲੋ ਥੱਲੇ ਬੋਲਾ ਹੀ ਆ ਇਹਦੇ।
ਭਾਜੀ
ਅੱਛਾ
ਹਾਂ, ਇਹ ਆਪਣਾ ਕੱਡਾ ਵੀ
ਆਪਣੇ ਘਰੇ ਕੋਈ ਡੱਬੇ ਲੈ ਆਵੇ,
ਬਾ ਠੀਕ ਆ।
ਭਾਜੀ ਲੈ ਆਵੇ, ਜੋ ਮਰਜ਼ੀ ਲੈ ਆਵੇ।
ਅਠਾਰਾਂ ਕਿਲੋ ਮਿਣ ਕੇ ਲੈ ਜੇ ਬੋਲਾ, ਅਠਾਰਾਂ ਕਿਲੋ।
ਬੋਲੋ ਜੀ। ਤੇ ਬੱਚਾ ਹੈਗਾ ਨਾ ਮਗਰ, ਫਿਰ ਆ ਯਾਰ ਦੁੱਧ
ਉਹ ਨਾੜੂ ਗਿੱਲਾ
ਵੇਖ ਹਾਂ,
ਬੜਾ ਕਰੂ ਕਿੰਨਾ ਕਰੂ?
ਭਾਜੀ, ਪੰਜੀ ਕਿਲੋ ਦੀ ਗਾਰੰਟੀ ਆਉਂਦੇ, ਤਿੰਨ ਟਾਈਮ ਵੈੜ ਚੋਈ ਆਪਾਂ।
ਪੰਜੀ ਕਿਲੋ ਦੀ ਗਾਰੰਟੀ
ਵਾਹ ਜੀ, ਖੋਲੋ ਖੋਲੋ।
ਹਾਂਜੀ, ਇਹੋ ਜੀ ਵੈੜ ਨੂੰ ਟਾਈਮ ਲਾ ਕੇ ਕਿੱਥੇ ਜਾਣਾ ਆਪਾਂ, ਪੈਟਰੋਲ ਪੰਪ ਹੈ, ਵੈੜ ਕਰਦੀ ਆ।
ਆ ਨਾ ਲੋੜ ਹੀ ਨਹੀਂ ਕਿਉਂ ਆ।
ਭਾਜੀ। ਆ ਬੈਠ ਚਾਰ ਵਾਰੀ ਗਏ ਤੇ ਚੌਥੀ ਜਾ ਕੇ ਬੈਠ ਲਈ ਹੋ ਜਾ ਕੇ।
ਅੱਛਾ
ਹਾਂ, ਤਿੰਨ ਗੇੜੇ ਗਏ ਆ, ਬੈਠ ਨਹੀਂ ਬਣੀ। ਮੈਂ ਕਿਹਾ ਲਿਆਉਣੀ ਬੈਠ ਹੈਗੇ ਆ।
ਖੋਲ ਰੋ ਬੱਲ ਖੋਲ।
ਆ ਪਰਸੋਂ ਦੀ ਸੂਈ ਜੋ ਅਠਾਰਾਂ ਕਿਲੋ ਤੇ ਕੋਈ ਡੱਬੇ ਘਾੜ ਘਾੜ ਕੇ ਸੁੱਟੀ ਜਾਵੇ ਤੇ ਮਿਲੇ।
ਹੂੰ ਬਾ ਠੀਕ ਆ ਭਾਈ, ਬੈਣ ਬਹੁਤ
ਕਰ ਲੈਂਦੇ ਗੋਇਆ ਕੰਮ ਕਰ ਲੈਂਦੇ, ਕਰ ਲੈਂਦੇ, ਕਰ ਲੈਂਦੇ। ਨਹੀਂ, ਇਹ ਤਾਜੀ ਸੂਈ ਆ, ਇਹ ਨਹੀਂ ਪਾਉਣੀ ਵੀਡੀਓ। ਅਗਲੀ ਗੱਲ ਪਾਓ। ਸੰਦੀਪ ਵੀਰ, ਹੈਗੀ ਬੈਠ ਕੇ ਨਹੀਂ?
ਮੈਂ ਨਾ ਨਜ਼ਾਰੇ ਆ।
ਵੀਹ ਕਿਲੋ ਤੋਂ ਭਾਜੀ ਜੇ ਇਹਦੇ ਚ ਗਲਾ ਵੀਹ ਕਿਲੋ ਆ, ਅਠਾਰਾਂ ਕਿਲੋ ਕੋਈ ਲੀਟਰ ਮਾਰ ਕੇ ਬੋਲਾ ਲੈ ਜੇ ਮਿਣ ਕੇ, ਫਿਰ ਇਹ ਵੀ ਗੱਲ ਦੁੱਧ ਨਹੀਂ ਬੋਲਾ ਬਣੂਗਾ ਸਾਰੀ ਸਾਫ
ਹੂੰ ਚਲੋ ਠੀਕ ਆ।
ਭਾਜੀ ਜੇ ਤੇ ਝੱਗ ਸਵੇਰੇ ਕੋਈ ਮਿਲੇ ਫਿਰ ਦਵਾਂਗੇ ਵੀਹ ਕਿਲੋ, ਤੇ ਜੇ ਝੱਗ ਤੋਂ ਕੋਈ ਬਾਲ ਕੇ ਠੰਡਾ ਠੰਡਾ ਕਰਕੇ ਐਂ ਕਰਕੇ ਗੇੜੇ ਦੇ ਕੇ ਲਵੇ ਫਿਰ
ਹੂੰ
ਫਿਰ ਅਠਾਰਾਂ ਕਿਲੋ, ਤੇ ਜੇ
ਅਠਾਰਾਂ ਕਿਲੋ।
ਬੋਲੋ
ਫੁੱਲ ਗਰੰਟੀ ਭਾਜੀ ਇਹਦੀ।
ਚਵਾਂ ਪੰਜਾਂ ਦਿਨਾਂ ਨੂੰ ਚੌਵੀ ਪੰਜੀ ਕਿਲੋ।
ਫਿਰ ਤੇ ਆ ਫਿਰ ਪੰਜੀ ਕਿਲੋ
ਬੋਲੋ ਫਿਰ ਰੇਟ ਆ
ਇਹ ਵੇਖੋ ਲੇਵਾ ਵੱਛੀ ਦਾ ਨਿੱਗਰ ਪੱਥਰ ਵਰਗਾ, ਇਹਨੂੰ ਦੁੱਧ ਕਹਿੰਦੇ ਜੋ ਹੈ ਕਿ ਨਹੀਂ?
ਇਹ ਕਰੋ ਆਏ ਚਲੋ ਓਕੇ ਆ। ਹਾਂਜੀ ਫਿਰ
ਇਹੋ ਜੀ ਗਾਂ ਦਾ ਭਾਜੀ ਭਾਵੇਂ ਲੱਖ ਰੁਪਈਆ ਮੁੱਲ ਕਰ ਲਈਏ, ਪੈਸੇ ਲਾ ਕੇ ਚੀਜ਼ ਆਉਂਦੀ ਆ। ਉਹਦਾ ਭਿੰਦੇ ਹੁਣਾਂ ਨੂੰ ਲੋਕ ਥੋੜਾ ਦੇ ਦਿੰਦੇ ਆ ਵੀ ਮੁਫਤ ਥੋੜਾ ਸਾਨੂੰ ਕੋਈ ਦਿੰਦਾ।
ਨਹੀਂ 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 ਦਿੰਦੇ।
ਝੋਟੀਆਂ ਦੀ ਫਿਰ ਵੀ ਬੜੀ ਮਿਹਨਤ ਕਰੀਦੀ ਆ।
ਹੂੰ
ਇਹਦਾ ਮੁੱਲ ਹੈਗਾ ਵਾ ਬਹੱਤਰ ਹਜ਼ਾਰ ਰੁਪਈਆ
ਹਾਂ
ਵੱਛੀ ਦਾ, ਪਿਓਰ ਵੱਡੀ ਪੰਜਾਬ ਦੀ ਜਰਸੀ ਆ।
ਦੇ ਦਈਏ ਭਾਜੀ ਬਾਹਠ ਹਜ਼ਾਰ ਦੀ। ਹਾਂ ਨਾ ਦਸ ਹਜ਼ਾਰ ਰੁਪਇਆ ਡਾਤਾ ਛੋਟ ਛੋਟ।
ਲੈ ਵੇਖ ਲਾ, ਦਸ ਡਾਤਾ ਹੀ।
ਹਜੇ ਹੋਰ ਥੱਲੇ ਆਓਗੇ ਮੈਨੂੰ ਪਤਾ
ਨਹੀਂ ਭਾਜੀ, ਵੀਹ ਬਾਈ ਲੀਟਰ ਵਾਲੀਆਂ ਤੂੰ ਵੀ ਵੀਡੀਓ ਬਣਾਉਣਾ ਬਾਹਰ
ਨਹੀਂ ਨਹੀਂ
ਨਹੀਂ। ਮੈਨੂੰ ਪਹਿਲਾਂ ਤੁਸੀਂ ਥੱਲੇ ਆਏ, ਤੁਸੀਂ
ਲੋੜੇ।
ਹੈ ਸਾਡਾ ਰੇਟ ਆਪਣਾ ਜਾਇਜ਼ ਹੁੰਦਾ ਵਾ।
ਤੁਹਾਡੀ ਤੁਹਾਡਾ ਰੇਟ ਪਤਾ ਹੋਣਾ ਪਰ ਮੈਨੂੰ
ਹਾਂ,
ਜੇ ਕਿਤੇ ਅਸੀਂ ਹਰਿਆਣੇ ਚ ਚਲ ਗਏ ਤੇ ਅਸੀਂ ਉਧਰ ਦੀਆਂ ਸੱਤਰ ਸੱਤਰ ਦੀਆਂ ਵੇਚ ਦਾਂਗੇ ਲਿਆ ਕੇ। ਇਹ ਕਿਹੜੀ ਗੱਲ ਕੀਤੀ, ਭਾਵੇਂ ਮਹੀਨਾ ਲਾਉਣਾ ਨਾ ਪਏ।
ਮੈਨੂੰ। ਹਾਂਜੀ ਬੋਲੋ।
ਸੱਠ ਦੀ ਦੇ ਦਾਂਗੇ,
ਚਲੋ ਜਾਣ ਦੋ, ਜਾਣ ਦੋ, ਫਟ
ਦੇ ਦਾਂ ਸੱਠ ਹਜ਼ਾਰ ਭਾਜੀ।
ਸੱਠ ਦੀ, ਸੱਠ ਦੀ ਦੇ ਦਾਂਗੇ।
ਯਾਰ ਦੇਖ ਲਓ। ਬਸ ਠੀਕ ਆ।
ਠੰਡੀ ਕੇ ਵੱਛੀ ਵੇਖ ਲਓ ਕਿ ਤਸੱਲੀਆਂ ਕਰਕੇ ਲੈ ਜੇ,
ਵੇਖ ਕਿਦਾਂ ਵੇ ਚੱਡਾ ਵੇ ਭਾਜੀ, ਕੋਈ ਵੇਖ ਕਿੱਦਾਂ ਵਧੀਆ ਡੇ ਨਜ਼ਾਰੇ ਲਾ ਕੇ।
ਨਹੀਂ ਠੀਕ ਠੀਕ ਆ, ਠੀਕ ਆ। ਚਲੋ ਬਾਕੀ
ਹੈ ਕਿ ਨਹੀਂ?
ਆਹ ਚੀਜ਼ ਆ,
ਮੇਰਾ ਭਾਈ ਇੱਥੇ ਆਓ, ਚੈੱਕ ਕਰਕੇ ਲੈ ਕੇ ਜਾਓ ਨਾ ਬਾਈ ਜੀ।
ਤਸੱਲੀ ਕਰਕੇ।
ਜਿੱਦਾਂ ਜਿੱਦਾਂ ਮਰਜ਼ੀ ਲੈ ਜਾਓ।
ਝੋਟੀਆਂ ਜਿਹੜੀਆਂ ਦੋ ਸੂਈਆਂ ਵਾ, ਉਹਨਾਂ ਦੇ ਥਣਾਂ 'ਚ ਭੂਰ ਛਟਾ ਕੋਈ ਨਹੀਂ, ਠੰਡੀਆਂ ਸੀਲ ਵੈੜ ਦੇ ਕੋਈ ਨਹੀਂ, ਗੱਬਣਾ ਦੀ ਥਣਾਂ ਦੀ ਗਾਰੰਟੀ, ਉਹਦੇ ਭਾਰ ਦੀ ਗਾਰੰਟੀ ਹੋਊਗੀ।
ਹੂੰ ਹੂੰ ਠੀਕ ਆ।
ਠੀਕ ਆ ਨਾ? ਜਿਹਨੇ ਜਿਹੜਾ ਇੱਥੇ ਆ ਗਿਆ ਉਹਦੇ ਲਈ ਉਹਨੇ ਚੋ ਤਸੱਲੀ ਕਰ ਲਈ, ਉਹਦੀ ਤੇ ਗਰੰਟੀ ਹੋ ਜਾਂਦੀ ਖਤਮ, ਤੇ ਜਿਹੜੀ ਜਾਣੀ ਆਨਲਾਈਨ ਉਹਦੀ ਆਪਦੀ ਗਰੰਟੀ ਹੁੰਦੀ ਆ।
ਹਾਂ ਹਾਂ, ਖਤਮ ਖਤਮ ਖਤਮ। ਬਿਲਕੁਲ ਬਿਲਕੁਲ ਬਿਲਕੁਲ,
ਠੀਕ ਆ ਨਾ? ਤੇ ਤਸੱਲੀ ਆਪਣੀ ਕਰਕੇ ਜਿਹੜਾ ਜਿਹੜੇ ਵੀਰ ਨੇ ਲੈਣੀਆਂ ਚੰਗੀਆਂ ਵਧੀਆ ਹਰਿਆਣੇ ਦੀਆਂ ਝੋਟੀਆਂ, ਹਰਿਆਣਾ ਸਮਝ ਲੈ, ਜੰਮੂ ਕਸ਼ਮੀਰ ਸਮਝ ਲੈ, ਰਾਜਸਥਾਨ ਸਮਝ ਲੈ ਕੋਈ, ਪਰ ਮੈਂ ਆਪਣੇ ਘੇਰੇ ਚੋਂ ਲੱਲੀਆਂ ਇੱਥੋਂ ਦਸ ਕਿਲੋਮੀਟਰ ਦੇ ਵਿੱਚ ਵਿੱਚ ਬਹੁਤ ਬਹੁਤ ਚੰਗੀ ਮਈਆਂ ਤੇ ਤਿੰਨ ਝੋਟੀਆਂ ਇਹੋ ਜਿਹੀਆਂ ਲਈਆਂ ਵੀ ਉਹ ਇਹਨਾਂ ਦਾ ਵੀ ਸਰਾ ਆ ਜਿਹੜੀਆਂ ਅਗਲੀ ਵੀਡੀਓ 'ਚ ਪਾਉਣੀਆਂ।
ਜਿਹੜਾ ਮਰਜ਼ੀ ਸਮਝ ਲਓ। ਅੱਛਾ, ਚਲੋ ਬਸ ਠੀਕ ਆ।
ਝੋਟੀਆਂ ਵੀ ਤਾਜੀ ਸੂਈ ਆ, ਵੇਖ ਗੱਲਾਂ ਨਾੜੂ ਕੱਲ ਦੀ ਸੂਈ ਪਈ ਆ, ਝੋਟੀ ਥੋੜੀ ਜਿਹੀ ਡਾਊਨ ਹੋਈ ਆ, ਐਦਾਂ ਨਹੀਂ ਵੀਡੀਓ 'ਚ ਪਾਉਣੀ, ਸੈੱਟ ਕਰਕੇ
ਹਾਂ ਹਾਂ, ਨਹੀਂ ਨਹੀਂ ਨਹੀਂ,
ਨਹੀਂ ਨਹੀਂ ਠੀਕ ਹੈ, ਅੱਗੇ ਪਾਵਾਂਗੇ ਭਾਜੀ, ਸਾਡੇ ਕੋਲ
ਦਵਾਂਗੇ।
ਬਿਲਕੁਲ ਬਿਲਕੁਲ।
ਪਾਵਾਂਗੇ।
ਉਦੋਂ ਬੱਚਾ ਮਰ ਗਿਆ ਨਾ ਵੱਡੀ ਮਹੀਂ ਦਾ, ਬਾਨਵੇਂ ਦੀ ਲਈ ਸੀ।
ਹੂੰ ਹੂੰ
ਜੇ ਸੱਚਾ ਸੁੱਚਾ ਕੰਮ ਕਰਦੇ ਆ ਨਾ, ਪਚਾਨਵੇਂ ਦੀ ਵੇਗੀ ਬੱਚਾ ਮਰੀ ਇਦਾਂ ਹੀ, ਫਿਰ ਪਚਾਨਵੇਂ ਦੀ ਨਗਦ ਬੰਦੇ ਲੈ ਗਏ ਮਹੀਂ ਪੈਸੇ ਦੇ।
ਹੂੰ ਨਾ ਵੇ ਨਾ,
ਪਰਮਾਤਮਾ ਬੜਾ ਕੁਝ ਦੇ ਰਿਹਾ ਭਾਜੀ, ਆ ਗੱਲ ਤੇ
ਬਾਜੀ ਬਾਜੀ।
ਹਾਂਜੀ, ਤੇ ਵੇਖ ਲਾ ਵੀਰ ਵੈੜ, ਮਾਨਤਾਨ ਕਰ ਦਾਂਗੇ ਜੇ ਕਿਸੇ ਵੀਰ ਦਾ, ਕੋਈ ਗੱਲ ਨਹੀਂ ਹੈ।
ਨਹੀਂ ਨਹੀਂ, ਠੀਕ ਆ, ਬਿਲਕੁਲ। ਚਲੋ ਬੋਲੋ ਨੰਬਰ।
ਨੰਬਰ ਹੈਗਾ ਜੋ ਆਪਣਾ ਪਚਾਨਵੇਂ ਨੌ ਚੌਵੀ ਸਤਾਈ ਪੰਜ ਉਨੱਤੀ, ਪਚਾਨਵੇਂ ਨੌ ਚੌਵੀ ਸਤਾਈ ਪੰਜ ਉਨੱਤੀ। ਤੇ ਬੜੇ ਵੀਰ ਕਹਿੰਦੇ ਐਡਰੈਸ ਪਹਿਲਾਂ ਬੋਲਿਆ ਕਰੋ, ਚੱਲ ਐਕਮ ਲੇਟ ਹੋ ਗਿਆ।
ਆਪ ਥੋੜਾ ਭੁਲੇਖਾ ਭੁਲੇਖਾ ਲੱਗ ਗਿਆ।
ਪਿੰਡ ਹੈਗਾ ਜੋ ਆਪਣਾ ਧਵਾਣ, ਧਵਾਣ ਤੇ ਦਮੋਦਰ, ਘਮਾਣੀ ਨਹੀਂ ਜਾਣਾ, ਘਮਾਣਾ ਦਾ ਬੜਾ ਅਜੇ ਭੁਲੇਖਾ ਪੈਂਦਾ। ਧਵਾਨ ਦਮੋਦਰ ਅਲੀਵਾਲ ਦੇ ਲਾਗੇ ਤੇ ਦਾਲਮ ਕਿਲਾ ਲਾਲ ਸਿੰਘ, ਕਿਲਾ ਲਾਲ ਸਿੰਘ ਡੇਰਾ ਰੋਡ ਤੇ, ਅਲੀਵਾਲ ਫਤਿਹਗੜ੍ਹ ਚੂੜੀਆਂ ਰੋਡ ਤੇ, ਪਿੰਡ ਧਵਾਨ ਦਮੋਦਰ।
ਕਿਉਂ? ਮਸ਼ਹੂਰ ਮਸ਼ਹੂਰ।
ਨਾਮ ਮੇਰਾ ਭਿੰਦਾ ਤੇ ਜ਼ਿਲ੍ਹਾ ਗੁਰਦਾਸਪੁਰ ਤੇ ਤਹਿਸੀਲ ਹੈਗੀ ਬਟਾਲਾ, ਨੇੜੇ ਅਲੀਵਾਲ ਦੇ। ਸਾਰੇ ਵੀਰ ਸਤਿ।
ਸਤਿ ਸ਼੍ਰੀ ਅਕਾਲ।